ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰਾਜ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਕੋਈ 2 4 2 3 ਨਾਗ ਜਿਹੜੇ ਆ ਦੋਸਤੋ ਹਰ ਟਾਈਮ ਜਿਹੜੇ ਇਸ ਘਰੇ ਮੌਜੂਦ ਹੁੰਦੇ ਆ। ਵਿਕਰੀ ਵਾਲੇ ਪਸ਼ੂ ਆ ਜਿਹੜੇ ਦੋਸਤੋ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ। ਤੇ ਵੀਰ ਜਗਰਾਜ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਅੱਜ ਦੋ ਪਸ਼ੂ ਵਿਕਾਊ ਆ। ਇੱਕ ਵਹਿੜ ਤੁਹਾਨੂੰ ਡੱਬੀ ਵਹਿੜ ਦਿਖਾ ਦਾਂਗੇ HF breed ਦੇ ਵਿੱਚ। ਇੱਕ ਜਿਹੜੀ ਦੋਸਤੋ ਮੱਝ ਆ, ਟੁੱਕੀ ਆ, ਬਿਲਕੁਲ ਤਿਆਰੀ ਤੇ ਆ, ਦਿਨ ਹਜੇ ਲੈਂਦੀ ਆ ਸੂਣ ਦੇ ਵਿੱਚ ਪੂਰੀ। ਉਹ ਵੀ ਗੱਲਬਾਤ ਕਰ ਲਾਂਗੇ ਕਿੰਨੇ ਦਿਨ ਬਾਕੀ ਹੈ ਜੇ ਸੂਣ ਦੇ ਵਿੱਚ। ਤੇ ਜਿਹੜੀ ਵਹਿੜ ਆ ਦੋਸਤੋ ਬਿਲਕੁਲ ਸੂਈ ਸਵਾਈ ਆ, ਨਰਕ ਪਰਖ ਤਸੱਲੀ ਆ, ਦੋ ਟਾਈਮ ਚੋਕੇ ਕੋਈ ਵੀਰ ਕਰ ਸਕਦਾ, ਠੀਕ ਆ। ਤੇ ਮੱਝ ਆਪਣੀ ਤਿੱਪ ਕੇ ਤਸੱਲੀ ਜ਼ਰੂਰ ਤੁਸੀਂ ਕਰ ਲਿਓ, ਠੀਕ ਆ। ਅੱਜ ਦੋਸਤੋ 15 ਨਵੰਬਰ ਨੂੰ ਅੱਜ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਦੁਪਹਿਰ ਦੇ ਦੋਸਤੋ 1:45 2 ਵਜੇ ਦਾ ਸਮਾਂ ਹੈਗਾ। ਗੱਲਬਾਤ ਆਪਾਂ ਵੀਰ ਜਗਰਾਜ ਦੇ ਨਾਲ ਕਰ ਲੈਨੇ ਆ। ਸੋ ਬਿਲਕੁਲ ਤੁਸੀਂ ਜਿਹੜੀ ਵਿਜ਼ਿਟ ਆ ਦੋਸਤੋ ਪਿੰਡ ਸਰਾਲੀ ਮੰਡ ਕਰਨੀ ਆ। ਸੋ ਪੱਟੀ ਤਹਿਸੀਲ ਆ, ਖਾਸ ਵਿਜ਼ਿਟ ਤੁਸੀਂ ਆ ਜਿਹੜੀ ਪਿੰਡ ਸਰਾਲੀ ਮੰਡ ਕਰਨੀ ਆ। ਆਓ ਕਰਦੇ ਆ ਗੱਲ। ਸਭ ਤੋਂ ਪਹਿਲਾਂ ਵੀਰ ਜਗਰਾਜ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਅੱਛਾ ਜਗਰਾਜ, ਪਸ਼ੂ ਉਦਾਂ ਵੀ ਆਪਣੇ ਹੋ ਗਏ ਸੀ ਸੇਲ?
ਹਾਂਜੀ ਹਾਂਜੀ, ਅਗਲੇ ਦਿਨ ਹੋ ਗਏ ਸੀ, ਸ਼ਾਮਾਂ ਨੂੰ ਵੀਡੀਓ ਪਈ ਸੀ।
ਅਗਲੇ ਦਿਨ ਹੋ ਗਏ ਸੀ। ਵਹਿੜਾਂ ਚੰਗੀਆਂ ਸੀ ਤੇ ਭਾਅ ਸੂਤ ਜਿਹਾ ਸੀ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਆਪਣੇ ਕੋਲ ਪਸ਼ੂ ਦੋ ਵਿਕਾਊ ਆ।
ਹਾਂਜੀ ਹਾਂਜੀ, ਇੱਕ ਸੂਈ ਗਾਂ ਵਾ, 5-7 ਦਿਨਾਂ ਦੀ ਸੂਈ ਆ, ਇੱਕ ਗੱਭਣ ਮੱਝ ਆ, 5-7 ਦਿਨ ਲੈਂਦੀ ਆ।
ਆ ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਤੇ ਰੇਟ ਅੱਜ ਵੀ ਫਿਰ ਬਿਲਕੁਲ ਵਾਜਬ ਜਾਇਜ਼ ਹੀ ਹੋਣਗੇ?
ਹਾਂਜੀ ਹਾਂਜੀ, ਪੂਰੇ ਵਾਜਬ ਜਾਇਜ਼ ਹੋਣਗੇ।
ਠੀਕ ਹੈ ਜੀ, ਬਿਲਕੁਲ ਐ ਸੂਤ ਜਿਹਾ, ਜਮਾ ਸੂਤ ਜਿਹਾ ਰੇਟ ਲੈ ਕੇ ਆਉਣੇ ਆਪਾਂ।
ਹਾਂਜੀ ਹਾਂਜੀ, ਪੂਰੇ।
ਲਿਓ ਜੀ। ਤੇ ਜਗਰਾਜ ਪਹਿਲੇ ਨੰਬਰ ਤੋਂ ਆ ਜਾਓ, ਇੱਥੋਂ ਸ਼ੁਰੂਆਤ ਕਰ ਲਈਏ। ਵਹਿੜ ਬਿਲਕੁਲ ਡੱਬੀ ਵਹਿੜ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਕੀ ਰਿਕਾਰਡ ਆ? ਸੂਆ ਦੱਸ ਦੋ ਤੇ ਦਿਨ ਦੱਸ ਦੋ ਕਿੰਨੇ ਕੁ ਹੋ ਗਏ ਸੂਈ ਨੂੰ?
ਦਿਨ 5-7 ਦਿਨ ਹੋ ਗਏ ਸੂਈ ਨੂੰ।
5-7।
ਹਾਂਜੀ।
ਠੀਕ ਆ। ਤੇ 5-7 ਦਿਨਾਂ ਦੀ ਸੂਈ ਆ, ਬੱਚਾ ਮਗਰ?
ਮਗਰ ਵੱਛਾ ਵਾ, ਨਾੜੂ ਤੇ ਹੀ ਆਵੇ।
ਬੱਚਾ। ਲਓ ਜੀ, ਮਗਰ ਬੱਚਾ, ਨਾੜੂ ਹੈਗਾ ਬੱਚੇ ਦੇ ਨਾਲ ਹੀ, ਠੀਕ ਆ।
ਹਾਂਜੀ ਹਾਂਜੀ।
ਸੋ ਮਗਰ ਬੱਚਾ ਤੇ ਸੂਆ ਜਗਰਾਜ ਦੂਜਾ ਕਿ ਤੀਜਾ?
ਹਾਂਜੀ, ਦੂਜਾ ਵਾ, ਮੰਨਣ ਨੂੰ ਤੀਜਾ ਕੋਈ ਕਹਿ ਲੇ, ਹੈਗਾ ਦੂਜਾ ਵਾ।
ਹਾਂਜੀ, ਹੈ ਦੂਜਾ।
ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ ਦੋਸਤੋ, 7 ਕੁ ਦਿਨਾਂ ਦੀ, 6-7 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਬਾਕੀ
ਆਵੇ ਚੰਗਾ ਸ਼ਾਮ ਨੂੰ ਐ ਪੂਰੀ ਫਸ ਕੇ, ਐ ਪੂਰੀ ਫਸਦੀ ਆਵੇ।
ਠੀਕ ਆ, ਠੀਕ ਆ ਜੀ। ਕਿੰਨੀਆਂ ਕੁ ਧਾਰਾਂ ਜਗਰਾਜ ਜਿਹੜੀਆਂ ਹੁਣ ਕਿਸੇ ਭੈਣ ਭਰਾ ਨੇ ਚੋ ਲੈਣੀਆਂ
ਹਾਂਜੀ ਹਾਂਜੀ। ਹੁਣ ਮੈਂ ਤੇ 13 ਕਿਲੋ ਚੋਕੇ ਲਿਆਇਆ ਹਾਂ, 13 13.5 ਕਿਲੋ।
ਆ? ਹਾਂਜੀ,
ਹੁਣ ਇਹਦੇ ਥੱਲੇ ਕਹਿ 11 11.5 ਕਿਲੋ ਮੌਜੂਦ ਹੋਣਗੀਆਂ।
ਮਤਲਬ ਕਿ 11 11.5 ਤੋਂ ਕੋਈ ਪਾਈਆ ਖੰਡ ਘਟਦਾ ਤਾਂ ਨਹੀਂ?
11.5 ਕਿਲੋ।
ਬਿਲਕੁਲ ਠੀਕ ਹੈ,
ਹਾਂਜੀ ਹਾਂਜੀ, ਨਹੀਂ ਨਹੀਂ, 11 ਕਿਲੋ ਪੱਕਾ ਹੋਣਗੀਆਂ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, 11 ਕੁ ਕਿਲੋ ਦੋਸਤੋ, 11 ਕਿਲੋ ਬਿਲਕੁਲ ਧਾਰਾਂ ਜਿਹੜੀਆਂ ਇਹਦੇ ਥੱਲੇ ਮੌਜੂਦ ਆ, ਠੀਕ ਆ।
ਵਧੂਗੀ ਅਜੇ, ਵੱਛੀ ਨੇ ਪੱਠੇ ਆਣ ਕੇ ਨਹੀਂ ਚੱਜ ਨਾਲ ਚੁੱਕੇ।
ਸੋ ਕਈ ਵਾਰੀ, ਹਾਂਜੀ, ਕਈ ਵਾਰੀ ਪਸ਼ੂ ਅਗਲੇ ਨਵੇਂ ਥਾਂ ਤੇ ਆ ਕੇ ਦੋਸਤੋ ਜੀ ਘੱਟ ਲਾਉਂਦਾ, ਠੀਕ ਆ, ਜੀ ਨਹੀਂ ਲਾਉਂਦਾ ਕੋਈ 2 ਕੁ ਦਿਨ ਤੱਕ।
ਵੱਛੀ ਪੂਰੀ ਬਰੀਡ ਦੀ ਆ। ਇੱਧਰ ਰੱਖੋ, ਇੱਧਰ ਰੱਖੋ ਬੂਟ।
ਆ ਲਓ, ਬਾਕੀ ਫੇਸ ਫੂਸ ਕੁਆਲਿਟੀ ਦੇਖ ਲਓ ਜੀ, ਠੀਕ ਆ। ਸੋ ਸੂਆ ਦੂਜਾ ਮੰਨ ਲਏ ਕੋਈ ਵੀਰ, ਤੀਜਾ ਮੰਨ ਲਏ, ਠੀਕ ਆ ਜੀ।
ਹਾਂਜੀ ਹਾਂਜੀ।
ਆ ਲਓ ਜੀ, ਠੀਕ ਆ। ਸੋ ਬਿਲਕੁਲ ਨਵੀਂ ਵਹਿੜ ਆ, ਠੀਕ ਆ ਜੀ, ਕੋਈ ਜ਼ਿਆਦਾ ਸੂਬਿਆਂ 'ਚ ਨਹੀਂ ਹੈਗੀ ਗੀ। ਬਾਕੀ ਕੋਈ ਵੀ ਵੀਰ ਦੂਜਾ ਸੂਆ ਮੰਨ ਕੇ ਤੁਸੀਂ ਇਹਦੀ ਖਰੀਦ ਜਿਹੜੀ ਆ ਕਰ ਸਕਦੇ ਜੇ, ਠੀਕ ਆ।
ਹਾਂਜੀ ਹਾਂਜੀ।
ਤੇ 11 ਕਿਲੋ ਧਾਰਾਂ, 6-7 ਦਿਨਾਂ ਦੀ ਸੂਈ ਆ। ਸੋ ਆਹ ਦੇਖੋ,
ਐ ਪੂਰੀ ਚੰਗੀ ਠੰਡੀ ਸੀਲ ਆ ਜੀ ਭਾਜੀ। ਇੱਧਰ ਦੇਖੋ।
ਲਓ ਜੀ, ਬਾਕੀ ਠੰਡੀ ਧੀਰੀ ਪੂਰੀ ਆ, ਸੀਲ ਸਾਊ ਪੂਰੀ ਆ।
ਹਾਂਜੀ ਹਾਂਜੀ
ਤੇ ਚਾਰੇ ਥਣ ਜਿਹੜੇ ਦੋਸਤੋ ਚਵਾਈ ਇੱਕ ਨੰਬਰ ਆ, ਠੀਕ ਆ। ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲੇ ਆ, ਇੱਕੋ ਜਿਹੇ ਥਣ ਆ, ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਆਹ ਦੇਖੋ, ਠੀਕ ਆ ਜੀ, ਇੱਕੋ ਜਿਹਾ ਸਾਈਜ਼ ਆ, ਠੀਕ ਆ।
ਪਸਮ ਘੇਰੇ ਹੋਰ ਚੰਗਾ ਕਰ ਜਾਂਦੀ ਆ, ਚੰਗੀ ਐ ਪੂਰੀ ਟੌਪ ਕੁਆਲਿਟੀ ਵਾਲੀ।
ਤੇ ਜਗਰਾਜ ਕੋਈ ਬੰਗਾ ਬੁੰਗਾ ਪਾ ਲਈਦਾ ਕਿ ਨਹੀਂ ਪਾਉਂਦੇ?
ਪਾਉਣਾ ਜਿਹਨੇ ਪਾਲੇ, ਪਹਿਲੀ ਗੱਲ ਤੇ ਕੋਈ ਲੋੜ ਹੀ ਨਹੀਂ, ਐਡੀ ਠੰਡੀ ਸੀਲ ਵੈੜ ਆ। ਹਾਂਜੀ, ਨਹੀਂ ਗੱਲ ਹੀ ਕੋਈ ਨਹੀਂ ਵੈੜ ਨੂੰ।
ਅੱਛਾ, ਕੋਈ ਪੈਰ ਪੂਰ ਨਹੀਂ ਪੱਟਦੀ ਹੈ। ਤੇ ਜਗਰਾਜ ਕਿੰਨਾ ਮੁੱਲ ਵੀਰੇ?
ਮੁੱਲ ਕਰਾਉਣ ਨੂੰ ਬਾਹਰ ਤੇ ਇਹੋ ਜਿਹੀ ਵੱਛੀਆਂ ਦਾ 45 ਵੀ ਕਰਦੇ ਆ, 50 ਵੀ ਕਰੀ ਜਾਂਦੇ ਆ।
ਹਾਂਜੀ,
ਆਪਾਂ 42,000 ਚੋਂ ਮਾਨਤਾਨ ਕਰ ਦਾਂਗੇ, ਖੁੱਲਾ ਮਾਨਤਾਨ ਕਰ ਦਾਂਗੇ।
42 ਚੋਂ, 42 ਚੋਂ, ਠੀਕ ਹੈ,
ਹਾਂਜੀ ਹਾਂਜੀ, ਜਾਂ 41 ਦੀ ਦੇ ਦਾਂਗੇ, ਵਿੱਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਚੰਗੀ ਵੈੜ, ਇਹੋ ਜਿਹੀ ਵੈੜ ਤੁਹਾਨੂੰ ਪਤਾ ਬਾਹਰ ਵੀ ਨਹੀਂ ਕਿਤੇ ਹੈਗੀਆਂ ਡੱਬੀਆਂ ਵੈੜਾਂ, ਨਾਲੇ ਗਰੰਟੀ ਵਾਲੀ ਵੈੜ ਆ।
ਲਓ ਜੀ, 41,000 ਦੇ, ਠੀਕ ਆ ਜੀ, ਠੀਕ ਹੈ ਜੀ, ਠੀਕ ਆ। 42,000 ਵੀਰ ਨੇ ਡਿਮਾਂਡ ਕੀਤੀ ਆ ਦੋਸਤੋ, ਵੀ ਲੈਣ ਦੇਣ ਤੇ 1000 ਰੁਪਈਆ ਕਹਿੰਦਾ ਵੀ ਲੈਸ ਕਰ ਦਾਂਗੇ 41,000 ਦੇ, ਠੀਕ ਆ ਜੀ।
ਉਧਰ
41,000 ਦੀ ਜਿਹੜੀ ਦੋਸਤੋ ਇਹ ਵੈੜ ਦਿੱਤੀ ਜਾਊਗੀ। ਸੋ ਚੰਗੀ ਆ, ਜਿੰਨੇ ਵੀ ਆ ਦੋਸਤੋ, ਹਾਈਟ ਸੋਹਣੀ ਆ, ਠੀਕ ਆ, ਹਾਈਟ ਸੋਹਣੀ ਆ, ਵਿੱਚ ਵਿਚਾਲੇ ਦਾ ਸਾਈਜ਼ ਆ, ਹਾਈਟ ਸੋਹਣੀ ਆ, ਠੀਕ ਆ। ਤੇ ਬਾਕੀ ਅਗਲੀ ਜਿਹੜੀ ਦੋਸਤੋ ਇੱਕ ਤੁਹਾਨੂੰ ਮੱਝ ਦਿਖਾਉਣੀ ਹੈ, ਬਿਲਕੁਲ ਗੱਭਣ ਆ ਮੱਝ। ਤੇ ਜਗਰਾਜ ਕਿੰਨਵਾਂ ਸੂਆ ਸੂਣ ਵਾਲੀ ਏ?
ਇਹ ਭਾਜੀ ਤੀਜਾ ਸੂਆ ਸੂਣ ਵਾਲੀ ਆ।
ਤੀਜੇ ਸੂਏ ਆ।
ਹਾਂਜੀ ਹਾਂਜੀ, 5-7 ਦਿਨ ਲੈ ਜਾਣੇ ਆ ਹਜੇ।
ਤੇ ਦਿਨ ਹਜੇ ਲੈਂਦੀ ਆ ਕੋਈ? ਜਿੱਥੋਂ ਲਿਆਂਦੀ ਆ ਕੋਈ ਪੁੱਛਿਆ?
ਦੇਖੋ ਇੱਧਰ ਦੇਖੋ, ਪੂੜਾ ਨਹੀਂ ਨਵਾਇਆ ਨਵਾਇਆ ਕੋਈ ਹਜੇ।
ਠੀਕ ਆ, ਪੁੜੇ ਪੜੇ ਤਾਂ ਨਹੀਂ ਨਵਾਏ ਹਜੇ।
ਹਾਂਜੀ, ਚੰਗੀ ਗਰੰਟੀ ਵਾਲੀ ਐ, ਫਸ ਕੇ ਸੂਗੀ।
ਅੱਛਾ ਜੀ,
ਹਾਂਜੀ ਹਾਂਜੀ, ਆਵੇ ਸੂਹ ਤੋਂ ਬਹਾਨਾ ਆਵੇ, ਸੂਹ ਤੋਂ ਚੁੱਕਦੀ ਬਹਾਨਾ।
ਹਾਂ ਠੀਕ ਹੈ, ਠੀਕ ਹੈ,
ਉਧਰ ਦੇਖੋ, ਓਨੀ ਅੱਗੇ ਨੂੰ ਬਣੀ, ਓਨੀ ਪਛਾਣ ਨੂੰ ਬਣੂਗੀ।
ਹਾਂ। ਲਓ ਵੀ ਦੋਸਤੋ, ਠੀਕ ਆ।
ਚੰਗੀ ਰਾਜੀ ਰੂਜੀ ਵੀ ਆ। ਹਾਂਜੀ ਹਾਂਜੀ, ਥਣ ਵੀ ਚੰਗਾ ਵਾ।
ਬਾਕੀ ਥਣ ਥੁਣ ਦੇਖੋ, ਆਹ ਕਰੋ, ਠੀਕ ਹੈ। ਇਹ ਉਨੀ ਕੁ ਵੀਰ ਕਹਿੰਦਾ ਵੀ ਅੱਗੇ ਨੂੰ ਉਨੀ ਕੁ ਪਛਾਣ ਬਣੂਗੀ, ਠੀਕ ਆ।
ਫੜ।
ਬਾਕੀ ਦਿਨ ਹਜੇ ਘੱਟੋ ਘੱਟ ਦੋਸਤੋ ਪਏ ਆ ਸੂਣ ਦੇ ਵਿੱਚ, ਘੱਟੋ ਘੱਟ ਆਈਡੀਆ ਵੀ 5-7, 7 ਕੁ ਦਿਨ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਲਿਓ, ਠੀਕ ਆ।
ਹਾਂਜੀ ਹਾਂਜੀ
ਸਿੰਗ ਪਛਾਣ ਨੂੰ ਥੋੜਾ ਜਿਹਾ ਖੁੱਲਾਪਣ ਤੁਹਾਨੂੰ ਮਹਿਸੂਸ ਹੋਊਗਾ ਸਿੰਗ 'ਚ, ਪਰ ਨਿੱਗਰ ਆ, ਰਾਜੀ ਆ, ਪੂਰੀ ਵਜਨ ਲੋਡ ਵਾਲੀ ਆ।
ਹਾਂਜੀ ਹਾਂਜੀ,
ਆਹ ਦੇਖੋ ਜੀ, ਸੋ ਪੂਰੀ ਫੱਬ ਫੁੱਬ ਵੇਖੋ ਤੁਸੀਂ, ਪੂਰੀ ਆ, ਪੂਰੀ ਗੁੰਦਵੀਂ। ਆਹ ਦੇਖੋ, ਠੀਕ ਆ।
ਚੰਗੀ ਵਜਨ ਵੇਟ ਵਾਲੀ ਆ।
ਆ ਸੂਆ ਕਿੰਨਾ ਤੀਜਾ ਕਿ ਤੀਜਾ ਹੋਊਗਾ?
ਤੀਜਾ, ਪੂਰਾ ਤੀਜਾ।
ਤੀਜਾ ਸੂਆ, ਠੀਕ ਆ। ਸੋ ਤੀਜਾ ਸੂਆ, ਠੀਕ ਆ ਜੀ, ਤੀਜਾ ਸੂਆ ਦੋਸਤੋ ਸੂਣਾ ਹੈ ਇਸ ਮੱਝ ਨੇ।
ਹੁਣ ਡਰਦੀ ਆ,
ਤੇ ਸਮਾਂ ਤੁਹਾਨੂੰ ਦੱਸ ਦਿੱਤਾ ਵੀਰ ਨੇ ਵੀ ਘੱਟੋ 5 ਤੋਂ 7 ਕੁ ਦਿਨ ਆਈਡੀਆ, ਕਿਉਂਕਿ ਹਜੇ ਪੁੜੇ ਪੜੇ ਨਹੀਂ ਬਿਲਕੁਲ ਨਵਾਏ, ਠੀਕ ਹੈ ਜੀ। ਤੇ ਪੁੜੇ ਪੜੇ ਬਿਲਕੁਲ ਹਜੇ ਉਸੇ ਤਰ੍ਹਾਂ ਹੀ ਆ, ਬਿਲਕੁਲ ਇੱਕ ਆਈਡੀਆ ਹੋ ਜਾਂਦਾ ਵੀ ਪੁੜੇ ਨਵਾਏ ਆ ਪਸ਼ੂ ਕੋਈ 1-2 ਦਿਨਾਂ ਤੱਕ ਸੂਣ ਵਾਲਾ,
ਪੂਰੀ ਤਿਆਰੀ ਨਾਲ ਸੂਗੀ।
ਠੀਕ ਆ।
ਐ ਬਹੁਤੀ ਚੰਗੀ ਗਰੰਟੀ ਵਾਲੀ ਮੱਝ ਆ ਤੇ।
ਹਾਂਜੀ।
ਠੀਕ ਆ। ਬਾਕੀ ਜਗਰਾਜ ਤਿੱਪ ਤੁੱਪ ਕੇ ਲਿਆਂਦੀ, ਬਿਲਕੁਲ ਓਕੇ ਰਿਪੋਰਟ?
ਹਾਂਜੀ, ਐ ਓਕੇ।
ਠੀਕ ਆ ਜੀ। ਕਈ ਵਾਰ ਹੁੰਦਾ ਨਾ ਕੋਈ ਭੈਣ ਭਰਾ ਕਈ ਵਾਰ ਹੁੰਦਾ ਵੀ ਆਨਲਾਈਨ ਆਪਣੇ ਸੌਦਾ ਕਰ ਲੈਂਦੇ ਆ ਤੇ ਕੋਈ ਬੇਝਿਜਕ ਲੈ ਜਾਣਾ ਆਪਦੀ।
ਗਰੰਟੀ ਤੇ ਖੜੋ ਕੋਈ। ਹਾਂਜੀ ਹਾਂਜੀ, ਗਰੰਟੀ ਦੇ ਦੇਵਾਂਗੇ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਦਾ ਮੁੱਲ ਵੀਰੇ ਕੀ ਕੀਤਾ ਫਿਰ?
ਇਹਦਾ ਮੁੱਲ ਕਰਾਉਣ ਨੂੰ ਜਿੰਨਾ ਭਾਵੇਂ 75 ਕਰਾ ਲਓ, ਭਾਵੇਂ 80 ਕਰਾ ਲਓ।
ਹਾਂ,
ਹਾਂਜੀ, 70 ਚੋਂ ਮਾਨਤਾਨ ਕਰ ਦਾਂਗੇ।
70 ਚੋਂ।
ਹਾਂਜੀ, 68,000 ਦਿਓ, 68,000 ਦੀ ਦੇ ਦਾਂਗੇ।
ਠੀਕ ਹੈ। ਯੈਸ ਨੋ
ਹਾਂਜੀ, ਵਿੱਚੋਂ ਮਾਨਤਾਨ ਕਰ ਦਾਂਗੇ, ਕੋਈ ਨਹੀਂ, ਛੋਟ ਛੱਪਾ ਕਰ ਦਾਂਗੇ।
ਕਰ ਦਿਓ ਹੋਰ। ਹੋਰ ਹੋਈ ਗੁੰਜਾਇਸ਼ ਹੋਰ ਕੱਢ ਦਿਓ। ਹੈ 68,000 ਦੀ ਭਰਾਵੋ ਜਿਹੜੀ ਇਹ ਤੁਹਾਨੂੰ ਮੱਝ ਵੀਰਾਂ ਦਾ ਵੀ ਦੇ ਦਾਂਗੇ।
ਹਾਂਜੀ ਹਾਂਜੀ, ਕੋਈ ਨਹੀਂ, ਕਰ ਦਾਂਗੇ।
ਠੀਕ ਆ।
ਹਾਂਜੀ, ਬੂਰੀ ਚੰਗੀ ਭਾਰੀ ਆ, ਨਿੱਗਰ ਆ।
ਹਾਂ, ਸੋ ਬਿਲਕੁਲ ਇੱਕ ਸਾਰ ਪਤਲੇ ਪਿੰਡੇ ਦੀ ਆ ਤੇ ਬਿਲਕੁਲ ਹਜੇ ਦਿਨ ਘੱਟੋ ਘੱਟ 5-7 ਕੱਢਦੀ ਆ।
ਹਾਂਜੀ ਹਾਂਜੀ। ਆ ਵੀ ਓਨੀ ਅੱਗੇ ਨੂੰ ਬਣਦੀ, ਓਨੀ ਪਿੱਛੇ ਨੂੰ ਬਣੂਗੀ ਅਜੇ 5-7 ਦਿਨ ਲੈਂਦੀ, ਪੁੜਾ ਪੜੇ ਤੇ ਕੋਈ ਚੱਕਰ ਹੀ ਨਹੀਂ ਆਵੇ।
ਹਾਂ ਹਾਂ, ਲਓ ਜੀ।
ਹਾਂਜੀ, ਘਰ ਰੱਖਣ ਨੂੰ ਤੇ ਬਹੁਤ ਵਧੀਆ ਨਾ ਮੱਝ।
ਹਾਂ, ਲਓ ਜੀ।
ਹਾਂਜੀ ਹਾਂਜੀ।
ਤੇ 68,000 ਦਾ ਜਿਹੜਾ ਦੋਸਤੋ ਸੌਦਾ ਹੋਊਗਾ, 68,000 ਦੇ ਵਿੱਚੋਂ ਕੋਈ ਛੋਟ ਛੱਪਾ ਉਹ ਮੌਕੇ ਤੇ ਹੋ ਜਾਊਗਾ। ਠੀਕ ਆ। ਤੇ ਜਗਰਾਜ ਨੰਬਰ ਇੱਕ ਆਪਣੇ ਬੋਲ ਦਈਏ ਵੀਰ।
99 59 039 95, 79 89 86 65 2008।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਓਕੇ। ਸੋ ਦੋਸਤੋ ਇਹ ਸਨ ਵੀਰ ਜਗਰਾਜ ਤੇ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਪਿੰਡ ਸਰਾਲੀ ਮੰਡ ਕਰਨੀ ਆ, ਬਿਲਕੁਲ ਨੇੜੇ ਜਿਹੜਾ ਦੋਸਤੋ ਸ਼ਹਿਰ ਪੱਟੀ ਆ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਕੈਰੋਂ ਤਕਰੀਬਨ ਥੋੜੀ ਦੂਰੀ ਤੇ, ਕੋਈ 1.5 ਕਿਲੋਮੀਟਰ ਕੈਰੋਂ ਦੀ ਦੂਰੀ ਆ ਇਸ ਪਿੰਡ ਤੋਂ। ਸੋ ਬਹੁਤੇ ਵੀਰ ਜਾਣਦੇ ਆ। ਠੀਕ ਆ ਜੀ। ਤੇ ਬਾਕੀ ਇਹ ਪਸ਼ੂ ਸੀ ਦੋ ਅੱਜ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀ।
ਹਾਂਜੀ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।